ਮੇਰੇ ਨੌਜਵਾਨ ਵੀਰ, ਇਸ ਸਕੂਲ ਦੇ ਪਿਆਰੇ ਪਿਆਰੇ ਸਟੂਡੈਂਟਸ, ਉਹਨਾਂ ਦੇ ਮਾਪੇ, ਸਾਰਾ ਸਟਾਫ, ਪ੍ਰਿੰਸੀਪਲ ਸਾਹਿਬਾਨ, ਸਿੱਖਿਆ ਮਹਿਕਮੇ ਦੇ ਸਾਰੇ ਅਫਸਰ ਸਾਹਿਬਾਨ, ਡੀਓ ਸਾਹਿਬਾਨ, ਡਿਪਟੀ ਡੀਓ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸਾਡੀ ਸਮੁੱਚੀ ਲੀਡਰਸ਼ਿਪ, ਸਾਡੇ ਸਿੱਖਿਆ ਦੇ ਕੋਆਰਡੀਨੇਟਰ ਦਇਆ ਸਿੰਘ ਜੀ, ਆਪ ਸਭ ਵੱਲੋਂ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋ ਹਜ਼ਾਰ ਬਾਈ 'ਚ ਮੈਂ ਤੇ ਮੇਰੇ ਸਾਥੀ, ਅਸੀਂ ਬੈਠੇ ਹਾਂ ਸਾਰੇ ਸਾਹਮਣੇ, ਅਸੀਂ ਤੁਹਾਡੇ ਕੋਲ ਆਏ ਸੀ ਇੱਕ ਫਰਿਆਦ ਲੈ ਕੇ, ਇੱਕ ਬੇਨਤੀ ਲੈ ਕੇ ਕਿ ਸਾਨੂੰ ਇੱਕ ਮੌਕਾ ਦਿਓ Punjab ਦੀ ਸੇਵਾ ਕਰਨ ਦਾ, ਇੱਕ ਮੌਕਾ ਕੇਜਰੀਵਾਲ ਜੀ ਨੂੰ, ਇੱਕ ਮੌਕਾ ਮਾਨ ਸਾਹਿਬ ਨੂੰ, ਇੱਕ ਮੌਕਾ ਆਪਣੇ ਪੁੱਤ ਹਰਜੋਤ ਬੈਂਸ ਨੂੰ। ਅਸੀਂ ਹਲਕੇ 'ਚ ਵਧੀਆ ਕੰਮ ਕਰਾਂਗੇ, ਇਸ ਮਹਾਨ ਗੁਰੂ ਸਾਹਿਬ ਦੀ ਧਰਤੀ ਲਈ ਕੰਮ ਕਰਾਂਗੇ, Punjab ਦੇ ਸਰਕਾਰੀ ਸਕੂਲ, Punjab ਦੇ ਹਸਪਤਾਲ ਠੀਕ ਕਰਾਂਗੇ। ਤੁਸੀਂ ਮੈਨੂੰ ਵਿਧਾਇਕ ਬਣਾਇਆ, ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਐਲਏ ਬਣਾ ਕੇ ਭੇਜਿਆ। ਪਰਮਾਤਮਾ ਪ੍ਰਭੂ ਗੁਰੂ ਸਾਹਿਬ ਦੀ ਰਹਿਮਤ ਹੋਈ, ਬਖਸ਼ਿਸ਼ ਹੋਈ, ਮੈਂ Punjab ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਮੈਨੂੰ ਮਹਿਕਮਾ ਮਿਲਿਆ ਸਿੱਖਿਆ। ਬੜਾ ਔਖਾ ਮਹਿਕਮਾ ਜੀ, ਕੋਈ ਮੰਤਰੀ ਇਸ ਮਹਿਕਮੇ ਨੂੰ ਲੈਣਾ ਨਹੀਂ ਚਾਹੁੰਦਾ, ਧਰਨੇ ਵਾਲਾ ਮਹਿਕਮਾ ਕਿਹਾ ਜਾਂਦਾ ਸੀ। ਪਰ ਯਕੀਨ ਮੰਨਿਓ, ਮੈਂ ਉਦੋਂ ਵੀ ਤੇ ਅੱਜ ਵੀ ਤੇ ਸਦਾ ਪਰਮਾਤਮਾ ਦਾ ਰਿਣੀ ਰਹੂੰਗਾ ਕਿ ਮੈਨੂੰ ਇਸ ਮਹਾਨ ਮਹਿਕਮੇ ਦੀ ਸੇਵਾ ਕਰਨ ਦਾ ਬਲ ਮੌਕਾ ਮਿਲਿਆ। ਇਸ ਤੋਂ ਪਾਵਨ ਪਵਿੱਤਰ ਕੰਮ ਨਹੀਂ ਹੋ ਸਕਦਾ। ਇਹ ਬੱਚਿਆਂ ਦੇ ਜੀਵਨ ਦੇ ਵਿੱਚ ਤੁਸੀਂ ਲੰਗਰ ਲਾਉਂਦੇ ਹੋ, ਇੱਕ ਦਿਨ ਭੁੱਖੇ ਨੂੰ ਰੋਟੀ ਮਿਲਦੀ ਹੈ, ਤੁਹਾਨੂੰ ਕਿੰਨਾ ਸਕੂਨ ਆਉਂਦਾ ਆਪਾਂ ਲੰਗਰ ਲਾਉਂਦੇ ਹਾਂ। ਪਿੱਛੇ ਜਿਹੇ ਵੀ ਮੈਂ ਦੇਖਿਆ ਵਿਸਾਖੀ ਤੇ ਤੁਹਾਡੇ ਪਿੰਡ ਦੇ ਮੋੜ ਤੇ ਲੰਗਰ ਲੱਗਿਆ ਸੀ, ਹੋਲੇ ਮਹੱਲੇ ਤੇ, ਨਰਾਤਿਆਂ ਵੇਲੇ ਆਪਾਂ ਨੂੰ ਮਨ ਨੂੰ ਸਕੂਨ ਆਉਂਦਾ ਸੇਵਾ ਕਰਕੇ। ਜੇ ਲੰਗਰ ਇੱਕ ਦਿਨ ਲਾ ਕੇ ਇੰਨਾ ਸਕੂਨ ਆਉਂਦਾ, ਤਾਂ ਜਿਸ ਬੱਚੇ ਦੀ ਜੀਵਨ ਆਪਾਂ ਬਦਲ ਦਾਂਗੇ, ਉਹ ਉਮਰ ਭਰ ਦਾ ਲੰਗਰ ਹੈ। ਉਸ ਤੋਂ ਵੱਡੇ ਪੁੰਨ ਵਾਲਾ ਕੰਮ ਕੋਈ ਹੋ ਨਹੀਂ ਸਕਦਾ। ਮੈਂ ਆਪਣੇ ਆਪ ਨੂੰ ਸਮਝਦਾ ਕਿ ਕਿੰਨੀ ਰਹਿਮਤ, ਕਿੰਨੀ ਬਖਸ਼ਿਸ਼ ਪ੍ਰਮਾਤਮਾ ਦੀ ਮੇਰੇ ਸਿਰ ਤੇ ਹੋਈ ਹੈ ਕਿ ਇੰਨਾ ਵੱਡਾ ਕੰਮ ਮਿਲਿਆ। ਇਸ ਕਰਕੇ ਸਿਰ ਝੁਕਾ ਕੇ ਤਿੰਨ ਸਾਲ ਲੱਗੇ ਨੇ। ਜਦੋਂ ਮੰਤਰੀ ਬਣਿਆ ਸੀ ਨਾ ਜੀ, ਐਦਾਂ ਦੇ ਸਕੂਲ ਵਿਰਸੇ 'ਚ ਮਿਲੇ ਸੀ, ਚਾਰ ਦੀਵਾਰੀ ਤੱਕ ਨਹੀਂ ਸੀ। ਸਕੂਲਾਂ 'ਚ ਛੱਪੜ ਮੱਝਾਂ ਗਾਈਆਂ ਵਿੱਚ ਬੈਠਦੇ ਸੀ। ਕਿਤੇ ਕਿਸੇ ਸਕੂਲਾਂ 'ਚ ਉਹਨੀ ਨਾ ਬਾਂਸ ਲਾ ਲਾ ਕੇ ਕਲਾਸਰੂਮਾਂ ਦੇ ਅੱਗੇ ਰੱਖੇ ਹੋਏ ਸੀ ਤਾਂ ਕਿ ਜਾਨਵਰ ਕਲਾਸਰੂਮ 'ਚ ਨਾ ਵੜ ਜਾਣ। ਬਾਥਰੂਮਾਂ ਦੀ ਹਾਲਤ ਬਹੁਤ ਬੁਰੀ ਜਾਂ ਵਰਤਣਯੋਗ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ। ਇਹ ਸੀ ਹਾਲਾਤ।
ਤਿੰਨ ਸਾਲ ਮਿਹਨਤ ਕੀਤੀ ਹੈ। Punjab ਦੇ ਬਾਰਡਰ ਇਲਾਕਿਆਂ 'ਚ ਵੀ ਸਕੂਲਾਂ 'ਚ ਗਿਆ, ਹਜ਼ਾਰ ਪੰਦਰਾਂ ਸੌ ਸਕੂਲਾਂ 'ਚ ਜਾ ਜਾ ਕੇ ਅੱਜ ਦਾਅਵੇ ਨਾਲ ਕਹਿ ਸਕਦੇ ਹਾਂ, Punjab 'ਚ ਕੋਈ ਵੀ ਐਦਾਂ ਦਾ ਸਕੂਲ ਨਹੀਂ ਜਿੱਥੇ ਚਾਰ ਦੀਵਾਰੀ ਨਾ ਹੋਵੇ। Punjab ਦੇ ਹਰ ਸਕੂਲ ਦੇ ਵਿੱਚ ਸਾਫ਼ ਸੁਥਰੇ ਬਾਥਰੂਮ ਹੈ। Punjab ਦੇ ਵਿੱਚ ਕੋਈ ਵੀ ਬੱਚਾ ਥੱਲੇ ਨਹੀਂ ਬੈਠਦਾ। ਟੀਚਰਾਂ ਦੀ ਭਰਤੀ ਹੋਈ ਹੈ, ਟੀਚਰਾਂ ਦੀ ਤਨਖਾਹਾਂ ਵਧਾਈਆਂ, ਬਾਰਾਂ ਹਜ਼ਾਰ ਸੱਤ ਸੌ ਟੀਚਰ ਪੱਕੇ ਕੀਤੇ ਆ, ਸਤਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ, ਜਿਨ੍ਹਾਂ ਸੀਨੀਅਰ ਸੈਕੰਡਰੀ ਸਕੂਲਾਂ 'ਚ ਪੰਜ ਸੌ ਤੋਂ ਵੱਧ ਬੱਚੇ ਆ, ਉੱਥੇ security guard, campus manager, transport service, ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟਸ, ਪ੍ਰਿੰਸੀਪਲਸ ਨੂੰ ਸਿੰਗਾਪੁਰ, ਹੈਡਮਾਸਟਰਸ ਨੂੰ ਅਹਿਮਦਾਬਾਦ, ਹੈਡ ਟੀਚਰਸ ਨੂੰ ਫਿਨਲੈਂਡ। ਇਹ Punjab ਦੀ ਸਿੱਖਿਆ ਕ੍ਰਾਂਤੀ ਹੈ। ਤੁਸੀਂ ਹੁਣ ਮੈਨੂੰ ਦੱਸੋ, ਮੈਂ ਤੁਹਾਡੇ, ਇਹ ਮੇਰੇ ਹਲਕੇ ਦਾ ਪਿੰਡ ਹੈ ਗਰਦਲੇ, ਤੁਸੀਂ ਮੈਨੂੰ ਦੱਸੋ, ਰੋਜ਼ ਕਹੀ ਜਾਂਦੇ ਆ, ਕਹਿੰਦੇ ਸਕੂਲਾਂ 'ਚ ਕੋਈ ਕੰਮ ਨਹੀਂ ਹੋਇਆ, ਨਾ ਚਾਰ ਦੀਵਾਰੀ ਬਣੀ ਜੀ, ਪਹਿਲਾਂ ਹੀ ਸੀਗੀਆਂ। ਹੁਣ ਮੈਂ ਬੇਨਤੀ ਕਰੂੰਗਾ ਸਾਰੇ ਕੈਮਰਿਆਂ ਨੂੰ ਵੀ ਤੁਹਾਡੇ ਵੱਲ ਕਰ ਲੈਣ ਕੈਮਰੇ, ਉਧਰ ਕਰੋ। ਤੁਸੀਂ ਦੱਸੋ, ਆ ਵੀ ਉਧਰ ਕਰ ਦਿਓ, ਉਹ ਦਿਖਾਓ। ਤੁਸੀਂ ਦੱਸੋ ਸਕੂਲ 'ਚ ਕੰਮ ਹੋਇਆ ਕਿ ਨਹੀਂ ਹੋਇਆ? ਜੇ ਹੋਇਆ ਤਾਂ ਹੀ ਹੱਥ ਖੜਾ ਕਰਿਓ, ਮੇਰੇ ਕਰਕੇ ਹੱਥ ਖੜਾ ਨਾ ਕਰਿਓ। ਬਹੁਤ ਧੰਨਵਾਦ, ਬਹੁਤ ਧੰਨਵਾਦ। ਮੈਂ ਜੀ ਆ ਬੱਚੇ ਮੈਨੂੰ ਤੁਹਾਡੇ ਤੁਹਾਡੇ ਪਿੰਡਾਂ ਦੇ ਬੱਚੇ ਆ, ਕੋਈ ਗਾਜ਼ੀਪੁਰ ਦਾ, ਕੋਈ ਗਰਦਲੇ ਦਾ, ਕੋਈ ਝੱਖੀਆਂ ਦਾ। ਮੈਂ ਇਹਨਾਂ ਬੱਚਿਆਂ ਨੂੰ ਸਕੂਲ 'ਚ ਹੀ ਮਿਲਿਆ। ਮੈਂ ਇਹਨਾਂ ਵਿੱਚੋਂ ਕਿਸੇ ਨੂੰ ਵੀ ਪਹਿਲਾਂ ਨਹੀਂ ਜਾਣਦਾ ਸੀ। ਇਹ ਬੱਚਿਆਂ ਨੂੰ ਜਦੋਂ ਮੈਂ ਇੱਥੇ ਆ ਕੇ ਪੁੱਛਿਆ, ਕਿਉਂਕਿ ਅਕਸਰ ਮੰਤਰੀ ਨਾਲ ਆਉਣਾ, ਲੋਕਲ ਐਮਐਲਏ ਆ, ਹੋ ਸਾਰੇ ਟੀਚਰ ਸਿਖਾ ਦੇਣ, ਇਹ ਕਹਿੰਦਾ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਪੁੱਤ ਸੱਚੀ ਸੱਚੀ ਦੱਸੀ, ਜੋ ਤਬਦੀਲੀ ਆਈ ਹੈ ਉਹ ਦੱਸੋ। ਤਾਂ ਮੈਂ ਆਹ ਲੜਕਾ ਕਰਮਜੀਤ ਹੈ ਨਾ ਤੁਹਾਡਾ ਨਾਮ? ਪਰਮਜੀਤ। ਪਰਮਜੀਤ ਨੇ ਇੱਕ ਮੈਥ ਦਾ ਮਾਡਲ, ਉੱਥੇ ਐਗਜ਼ੀਬਿਸ਼ਨ ਲੱਗੀ ਸੀ, ਉੱਥੇ ਮੈਥ ਦਾ ਮਾਡਲ ਬਣਾਇਆ ਕਿ ਕਿਵੇਂ ਅਸੀਂ ਇੱਕ ਮਾਡਲ ਦੇ ਨਾਲ ਮੈਥ ਦੇ ਜਿਹੜੇ ਸਮ ਹੈ ਸੋਲਵ ਕਰ ਸਕਦੇ। ਮੈਂ ਪਰਮਜੀਤ ਨੂੰ ਪੁੱਛਿਆ, ਮੈਂ ਕਿਹਾ ਪਰਮਜੀਤ, ਸਕੂਲ ਦੇ ਵਿੱਚ ਕੋਈ ਫਰਕ ਹੈ? ਕਹਿੰਦਾ ਬਹੁਤ ਫਰਕ ਆਇਆ। ਮੈਂ ਕਿਹਾ ਹੁਣ ਮੈਨੂੰ ਦੱਸ ਕੀ ਫਰਕ ਆਇਆ? ਜੋ ਜਵਾਬ ਇਹਨੇ ਦਿੱਤਾ, ਮੇਰੀ ਅੱਖਾਂ ਨਮ ਹੋ ਗਈਆਂ। ਮੈਨੂੰ ਲੱਗਿਆ ਇਹ ਤਾਂ ਕਰਨ ਆਏ ਸੀ। ਅੱਜ ਤੋਂ ਪਹਿਲਾਂ ਵਾਲੇ ਆਪਣੇ ਫਾਰਮ ਹਾਊਸ ਬਣਾਉਂਦੇ ਰਹੇ, ਆਪਣੇ ਹੋਟਲ ਬਣਾਉਂਦੇ ਰਹੇ। ਮੈਂ ਕੋਈ ਫਾਰਮ ਹਾਊਸ ਨਹੀਂ ਬਣਾਇਆ, ਮੈਂ ਕੋਈ ਹੋਟਲ ਨਹੀਂ ਬਣਾਇਆ, ਮੈਂ ਆਪਣੇ ਘਰ ਨਹੀਂ ਬਣਾਏ। ਜੋ ਪਰਮਜੀਤ ਨੇ ਜਵਾਬ ਦਿੱਤਾ ਉਹੀ ਕਰਨ ਆਏ ਸੀ ਤੇ ਇੰਨਾ ਮਨ ਨੂੰ ਸਕੂਨ ਆਇਆ ਕਿ ਹਾਂ, ਸਹੀ ਰਾਹ ਤੇ ਚੱਲ ਰਹੇ ਹਾਂ। ਪਰਮਜੀਤ ਦੱਸ ਕੀ ਜਵਾਬ ਦਿੱਤਾ? ਤੂੰ ਦੱਸ ਕਿ ਸੱਚੀ ਦੱਸ, ਬਦਲਾਅ ਆਇਆ ਸੀ? ਨਹੀਂ ਨਹੀਂ, ਤੂੰ ਦੱਸ।
ਜੀ, ਮੈਨੂੰ ਪਹਿਲਾਂ ਪੜ੍ਹਨਾ ਨਹੀਂ ਆਉਂਦਾ ਜੀ।
ਪਹਿਲਾਂ ਆਪਣਾ ਨਾਮ ਦੱਸ, ਪਿੰਡ ਦੱਸ,
ਮੇਰਾ ਨਾਮ ਪਰਮਜੀਤ ਸਿੰਘ ਹੈ, ਮੈਂ ਅੱਠ- ਮੈਂ ਗਾਜ਼ੀਪੁਰ ਪਿੰਡ ਦਾ ਵਾਸੀ ਹਾਂ।
ਦੱਸ ਕੀ ਕੀ ਜਵਾਬ ਦਿੱਤਾ ਸੀ?
ਜੀ, ਮੈਂ ਜਦੋਂ ਇੱਥੇ ਸਰਕਾਰੀ ਸਕੂਲ ਚ ਆਇਆ ਤਾ ਜੀ, ਤਾਂ ਮੈਨੂੰ ਪੜ੍ਹਨਾ ਨਹੀਂ ਆਉਂਦਾ ਤਾ ਜੀ। ਜਦ ਮੈਂ ਇੱਥੇ ਆ ਕੇ ਪੜ੍ਹ ਪੜ੍ਹਨਾ ਸਿੱਖਿਆ ਜੀ।
ਹੁਣ ਹੁਣ ਇਹ ਮਾਡਲ ਬਣਾਇਆ। ਪਤਾ ਕੀ ਹੈ, ਸਕੂਲ ਪਹਿਲਾਂ ਵੀ ਸੀ, ਬੱਚੇ ਪਾਸ ਹੋਈ ਜਾਂਦੇ ਸੀ, ਉਹਨਾਂ ਨੂੰ ਪੜ੍ਹਨਾ ਹੀ ਨਹੀਂ ਆਉਂਦਾ ਸੀ।
ਪੰਜਾਹ ਪਰਸੈਂਟ ਬੱਚੇ ਜੋ ਕਲਾਸ ਚੋਂ ਪਾਸ ਹੁੰਦੇ ਸੀਗੇ, ਉਹਨਾਂ ਨੂੰ ਸਰਟੀਫਿਕੇਟ ਮਿਲ ਜਾਂਦਾ ਸੀ ਪਾਸ ਹੋਣ ਦਾ, ਪਰ ਯਕੀਨ ਮੰਨਿਓ ਉਹਨਾਂ ਨੂੰ ਕੁਝ ਪੜ੍ਹਨਾ ਨਹੀਂ। ਅੱਜ ਇਸ ਬੱਚੇ ਦਾ ਕੌਨਫੀਡੈਂਸ ਹੈ ਤੇ ਖੁਦ ਕਹਿੰਦਾ, ਕਿਉਂਕਿ ਇਹਨੂੰ ਅੱਜ ਪਤਾ ਲੱਗ ਗਿਆ ਕਿ ਅੱਜ ਮੈਨੂੰ ਪੜ੍ਹਨਾ ਆਉਂਦਾ, ਤੇ ਮੇਰੀ ਯਕੀਨ ਮੰਨਿਓ ਇਹ ਕਹਿੰਦਾ ਮੈਂ ਪੁਲਿਸ ਅਫਸਰ ਬਣੂੰਗਾ, ਪੱਕਾ ਪੁਲਿਸ ਅਫਸਰ ਬਣੂੰਗਾ। ਇਹ ਕੌਨਫੀਡੈਂਸ ਹੈ। ਆ ਬੱਚੀ ਤਾਨਿਆ ਇੰਨੀ ਸ਼ਾਨਦਾਰ ਅੰਗਰੇਜ਼ੀ ਬੋਲਦੀ ਹੈ। ਮੈंने ਪੁੱਛਿਆ, ਪੁੱਤ ਕਿਹੜੇ ਸਕੂਲ ਤੋਂ ਆਈ ਹੈ? ਇਹ ਹੋਲੀ ਹੋਲੀ ਕਨਵੈਂਟ ਸਕੂਲ ਤੋਂ ਆਈ ਹੈ, ਐਡਮਿਸ਼ਨ ਹੈ। ਤਾਨਿਆ ਦੱਸੇ ਤੁਹਾਡੇ ਪਿੰਡਾਂ ਦੇ, ਇਹ ਮੈਂ ਤਾਂ ਨਹੀਂ ਲੈ ਕੇ ਆ ਸਕਦਾ ਨਾ, ਇਹ ਤਾਂ ਤੁਹਾਡੇ ਪਿੰਡਾਂ ਦੇ ਬੱਚੇ ਨੇ। ਤਾਨਿਆ ਦੱਸੋ, ਬੋਲ ਕੇ ਦਿਖਾਓ ਆਪਣਾ। ਇਹਨੂੰ ਭੁੱਲ ਜਾਓ, ਮਾਈਕ ਨੂੰ ਭੁੱਲ ਜਾਓ, ਸੋਚੋ। ਅੱਛਾ, ਮੈਂ ਪੁੱਛਦਾ ਫਿਰ ਦੱਸਿਓ, ਠੀਕ ਹੈ? ਅਮ ਤਾਨਿਆ, ਕੀ ਲੱਗਦਾ ਤੁਹਾਨੂੰ ਕੀ ਚੇਂਜ ਆਇਆ ਸਕੂਲ 'ਚ?
ਬਹੁਤ ਚੇਂਜ ਆਇਆ।
ਪਹਿਲਾਂ ਦੱਸੋ ਕਿਹੜੇ ਸਕੂਲ 'ਚ ਪੜ੍ਹਦੇ ਸੀ?
Holy Angel Convent School.
ਹੁਣ ਇਸ ਸਕੂਲ 'ਚ ਪੜ੍ਹਦੇ ਹੋ। ਕਿਹੜਾ ਪਿੰਡ ਹੈ ਤੁਹਾਡਾ ਪੁੱਤ?
ਚੱਖੀਆਂ।
ਅੱਛਾ, ਅੱਜ ਤੁਸੀਂ ਕੋਈ ਮਾਡਲ ਬਣਾਇਆ ਸੀ, ਮਾਡਲ ਕੀ ਸੀ, ਉਸ ਐਕਸਪਲੇਨ ਕਰਿਓ।
ਟ੍ਰੈਫਿਕ ਟਰਬਾਈਨ ਮਾਡਲ ਸੀਗਾ।
ਉਹਦੇ 'ਚ ਕੀ ਹੁੰਦਾ ਬੇਟਾ? What is it about? Forget the mic, ਤੁਸੀਂ ਮੇਰੇ ਵੱਲ ਦੇਖ, ਮੇਰੇ ਵੱਲ ਦੇਖੋ, ਮੈਨੂੰ ਦੱਸੋ, ਹੁਣ ਦੱਸੋ, forget mic.
In traffic turbine model, we use the wind created by moving vehicles to generate electricity. It is a renewable source of energy generation. Our model is environment friendly, does not generate any type of pollution. The principle behind traffic turbine is that fast moving vehicles push air out of the way, creating energy that can be captured by the turbines.
So where uh, from where you got this idea? Who inspired you?
Uh, my teacher, Missus Navneet Kaur.
ਕੌਣ ਨੇ? ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼ ਪੁੱਤ। ਤੇ ਇੱਦਾਂ ਹੀ ਮਨਵੀਰ ਨੂੰ ਮੈਂ ਪੁੱਛਿਆ, ਬੇਟਾ ਇੱਧਰ ਆਓ। ਮਨਵੀਰ ਹੈ ਤੁਹਾਡਾ ਨਾਮ?
Jasmeet.
Jasmeet, ਇੱਧਰ ਆਓ। ਆਈ ਦੀਦੀ ਬੋਲੋ, ਦੱਸੋ ਕੀ ਕੀ ਚੇਂਜ ਆਇਆ ਸਕੂਲ? ਉੱਧਰ ਦੇਖੋ, ਸਾਹਮਣੇ ਦੇਖ ਕੇ ਬੋਲੋ।
ਕਾਫੀ ਚੇਂਜਸ ਆਏ ਸਾਡੇ ਸਕੂਲ 'ਚ। ਮੀਨਸ ਪਹਿਲੇ ਮਿਡ ਡੇ ਮੀਲ ਵੀ ਬਹੁਤ ਠੀਕ ਨਹੀਂ ਸੀ। ਤਿੰਨ ਸਾਲ ਹੋ ਗਏ ਮੈਂ ਸਕੂਲ 'ਚ, ਹੁਣ ਮਿਡ ਡੇ ਮੀਲ ਟੇਸਟੀ ਬਣਦਾ ਹੈ, ਬਹੁਤ ਜ਼ਿਆਦਾ ਅੱਛਾ।
ਖਾ ਕੇ ਮਜ਼ਾ ਆਉਂਦਾ। ਬਹੁਤ ਵਧੀਆ। ਹੋਰ?
ਕਲਾਸਿਸ ਮੀਨਸ ਜਿਹੜੇ ਸਾਡੇ ਬੈਲਸ ਲੱਗਦੇ ਸੀ, ਪੀਰੀਅਡ ਪੂਰੇ ਲੱਗਦੇ ਆ ਹੁਣ ਸਾਰੇ ਅੱਠ ਦੇ ਅੱਠ ਪੀਰੀਅਡ ਸਕੂਲ ਟਾਈਮ ਨਾਲ। ਅਸੈਂਬਲੀ ਵੀ ਬਹੁਤ ਅੱਛੀ ਹੁੰਦੀ ਹੈ।
ਹੁਣ ਕੀ ਬਣਨਾ ਵੱਡੇ ਹੋ ਕੇ ਤੁਸੀਂ?
ਮੈਂ ਪੁਲਿਸ ਅਫਸਰ।
ਵੈਰੀ ਗੁੱਡ, ਸ਼ਾਬਾਸ਼ ਬੱਚੋ, ਇੱਥੇ ਹੀ ਖੜੇ ਰਹੋ, ਕੋਈ ਗੱਲ ਨਹੀਂ। ਦੇਖੋ ਜੀ, ਇਹ ਹੈ, ਮੈਂ ਤਾਂ ਇੱਕ ਮੈਨੂੰ ਇਹ ਕੰਮ ਕਰਨਾ ਆਉਂਦਾ। ਪਿੱਛੇ ਜੇ ਤੁਹਾਡੇ ਪਿੰਡ ਦੇ ਵਿੱਚੋਂ ਮੇਰੇ ਇੱਕ ਸਾਥੀ ਆ ਕੇ ਮੈਨੂੰ ਕਹਿਣ ਲੱਗ ਗਿਆ, ਕਹਿੰਦਾ ਜੀ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ। ਮੈਂ ਜਦੋਂ ਚੈੱਕ ਕੀਤਾ ਤਾਂ ਤਿਹੱਤਰ ਲੱਖ ਰੁਪਇਆ। ਕਹਿੰਦੇ ਲੈ ਸਕੂਲ ਦਾ ਕੰਮ ਕੋਈ ਕੰਮ ਹੁੰਦਾ? ਮੈਨੂੰ ਲੱਗਦਾ ਮੇਰਾ ਤਾਂ ਮੰਨਣਾ ਕੰਮ ਹੀ ਸਕੂਲ ਦਾ ਹੈ ਜੀ। ਮੇਰਾ ਮੰਨਣਾ ਹੈ ਜੇ ਸਕੂਲ ਠੀਕ ਕਰ ਦਾਂਗੇ ਨਾ, ਸਾਰੇ ਕੰਮ ਠੀਕ ਹੋ ਜਾਣਗੇ। ਤਿਹੱਤਰ ਲੱਖ ਰੁਪਇਆ ਇਸ ਸਕੂਲ 'ਚ, ਜਿਹਦੇ ਚੋਂ ਹਜੇ ਅਠਾਈ ਲੱਖ ਰੁਪਇਆ ਹੋਰ ਆਣਾ ਹੈ। ਆ ਪੂਰਾ ਉੱਪਰ ਬਲਾਕ ਨਵਾਂ ਬਣਨਾ ਹੈ। ਤੇ ਉਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਦੱਸਦਾ, ਉੱਥੇ ਨਹੀਂ ਰੁਕਾਂਗੇ, ਚਾਹੇ ਕਰੋੜ ਰੁਪਇਆ ਹੋਰ ਲੱਗ ਜਾਵੇ। ਇੱਕ ਤਾਂ ਕਮਰਸ ਸਟਰੀਮ ਦੇ ਰਹੇ ਹਾਂ ਸਕੂਲ ਨੂੰ ਅਸੀਂ, ਅੱਜ ਅਨਾਉਂਸ ਕਰ ਰਹੇ ਹਾਂ, ਚਾਹੇ ਕਰੋੜ ਰੁਪਇਆ ਹੋਰ ਲੱਗ ਜਾਵੇ, ਇਸ ਸਕੂਲ ਨੂੰ ਸ਼ਾਨਦਾਰ ਬਣਾਉਣਾ ਹੈ। ਮੈਨੂੰ ਸਕੂਲ ਠੀਕ ਕਰਨੇ ਆਉਂਦੇ, ਮੈਨੂੰ ਸ਼ਾਇਦ ਬਾਕੀ ਕੰਮਾਂ 'ਚ ਨਾ ਹੋਵੇ, ਨਾ ਮੇਰਾ ਧਿਆਨ ਹੈ, ਮੇਰਾ ਮੇਰਾ ਮੈਨੂੰ ਜਨੂੰਨ ਹੈ। ਫਿਰ ਇਹ ਬੱਚੇ ਜਦੋਂ ਬਣ ਜਾਣਗੇ, ਇਹੀ ਅੱਜ ਆਪਾਂ ਨੀਂਹ ਪੱਥਰ ਰੱਖੇ, ਬਹਾਨਾ ਹੈ। ਬਹਾਨਾ ਇਸ ਕਰਕੇ ਕਿ ਇਹਨਾਂ ਬੱਚਿਆਂ 'ਚ ਵੀ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਬੈਸਟ ਹੈ। ਤਾਨੀਆ ਨੂੰ ਇਹ ਲੱਗੇ ਕਿ ਹਾਂ, ਹੋਲੀ ਕਨਵੈਂਟ ਤੋਂ ਵਧੀਆ ਸਕੂਲ ਸਾਡਾ ਗਰਦਲੇ ਸਕੂਲ ਹੈ। ਇਹ ਬਹਾਨਾ ਹੈ। ਅਸਲੀ ਨੀਂਹ ਪੱਥਰ ਤੇ ਬੱਚੇ ਨੇ। ਆ ਪਰਮਜੀਤ, ਤਾਨਿਆ, ਇਹ ਬੱਚੇ ਨੇ ਅਸਲੀ। ਉਹ ਵਕੀਲ ਬਣਨਾ ਚਾਹੁੰਦੀ ਹੈ, ਜਦੋਂ ਨਾਮੀ ਵਕੀਲ ਬਣੂਗੀ ਕਦੀ ਮੈਨੂੰ ਕਿਤੇ ਤਾਂ ਮੈਨੂੰ ਲੱਗੂਗਾ ਕਿ ਹਾਂ, ਤੇ ਪਿੰਡ ਦੀ ਜੂਨ ਸੁਧਰ ਜਾਣੀ ਹੈ। ਜਿਸ ਘਰ ਦੇ ਵਿੱਚੋਂ ਕੋਈ ਬੱਚਾ ਕਾਮਯਾਬ ਹੋ ਜਾਏ ਨਾ, ਆਉਣ ਵਾਲੀ ਪੀੜ੍ਹੀਆਂ ਦੀ ਗਰੀਬੀ ਮੁੱਕ ਜਾਂਦੀ ਹੈ। ਸਾਨੂੰ ਇਹ ਕਰਨਾ ਤੇ ਨਾਲ ਹੀ ਤੁਹਾਡੇ ਪਿੰਡ ਦੀ ਸਟੇਡੀਅਮ ਦੀ ਮੰਗ ਹੈ, ਦਸ ਲੱਖ ਰੁਪਇਆ ਉਹਦਾ ਵੀ ਐਡਵਾਂਸ ਆ ਚੁੱਕਿਆ। ਤੇ ਜਿੰਨੇ ਵੀ ਪੈਸੇ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਜੇ ਆਪਾਂ ਗਰਾਊਂਡ ਠੀਕ ਕਰ ਦਈਏ ਨਾ ਹਰ ਪਿੰਡਾਂ 'ਚ, ਤਾਂ ਜਿਹੜਾ ਨਸ਼ਾ ਹੈ ਉਹ ਆਪਣੇ ਆਪ ਖਤਮ ਹੋ ਜਾਊਗਾ। ਅੱਜ ਤੱਕ ਇਹਨੀ ਗਰਾਊਂਡ ਨਹੀਂ ਬਣਾਏ, ਤਾਂ ਦਸ ਲੱਖ ਰੁਪਇਆ ਪਿੰਡ ਦੀ ਪੰਚਾਇਤ ਦੇ ਖਾਤੇ 'ਚ ਆ ਚੁੱਕਿਆ। ਤੇ ਹੋਰ ਚਾਹੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਸ਼ਾਨਦਾਰ ਗਰਾਊਂਡ ਜਿੱਦਾਂ ਦਾ ਤੁਸੀਂ ਬਣਾਉਣਾ ਚਾਹੋ ਉਦਾਂ ਦਾ ਬਣਾਇਓ। ਤੇ ਮੈਂ ਅੰਤ ਦੇ ਵਿੱਚ ਧੰਨਵਾਦ ਕਰਦਾ ਸਾਡੀ ਸਾਰੀ ਟੀਮ ਦਾ, ਤੇ ਸਪੈਸ਼ਲੀ ਇਸ ਟੀਮ ਤੋਂ ਭਾਵ ਹੈ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ, ਇਸ ਸਕੂਲ ਦੇ ਸਾਰੇ ਅਧਿਆਪਕ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਜੋ ਮਨਸੂਬਾ ਲੈ ਕੇ ਅਸੀਂ ਚੱਲੇ ਹਾਂ, ਮੈਂ ਤਾਂ ਅੱਜ ਆਇਆ, ਮੈਂ ਗ੍ਰਾਂਟ ਦੇ ਸਕਦਾ, ਪਰ ਇਹ ਤੁਹਾਡੇ ਸਕੂਲ ਦੇ ਵਿੱਚ ਰੋਜ਼ ਦੇ ਬਦਲਾਅ ਹੈ, ਤੁਹਾਡੀ ਟੀਚਿੰਗ ਹੈ। ਮੈਂ ਸਾਰੇ ਸਕੂਲ ਦੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਕੂਲ ਨੂੰ ਇੰਨੇ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ, ਪਰ ਹਜੇ ਵੀ ਰਸਤਾ ਲੰਬਾ ਹੈ। ਆਪਾਂ ਇਸ ਸਕੂਲ ਦੇ ਵਿੱਚੋਂ ਸ਼ਾਨਦਾਰ ਨਤੀਜੇ ਲੈਣੇ ਆ, ਆਪਣੇ ਬੱਚਿਆਂ ਨੂੰ ਐਨਡੀਏ ਕਲੀਅਰ ਕਰਾਉਣੇ ਆ, ਆਪਣੇ ਬੱਚਿਆਂ ਨੂੰ ਕਲੈਟ ਕਲੀਅਰ ਕਰਾਉਣੇ ਆ। ਇੱਕ ਵਾਰੀ ਦੁਬਾਰਾ ਆਪ ਸਾਰੇ ਟੀਚਰਸ ਦਾ ਦਿਲੋਂ ਧੰਨਵਾਦ, ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਿ ਤੁਸੀਂ ਇੰਨੇ ਵਧੀਆ ਤਰੀਕੇ ਨਾਲ ਇਸ ਸਕੂਲ ਨੂੰ ਚਲਾ ਰਹੇ ਹੋ। ਸਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸੱਜਣ ਆਏ, ਗਰਮੀ ਬਹੁਤ ਹੈ, ਇੰਨੀ ਵੱਡੀ ਤਾਦਾਦ 'ਚ ਸਾਰੇ ਪਿੰਡ ਵਾਸੀ ਆਏ, ਬਹੁਤ ਬਹੁਤ ਧੰਨਵਾਦ ਜੀ ਆਪ ਸਭ।